ਹਿੰਦੁਸਤਾਨ 'ਚ ਹਰ ਸਾਲ ਨਾ 2.5 ਕਰੋੜ ਬੱਚੇ ਪੈਦਾ ਹੁੰਦੇ ਆ, ਪਰ ਇਹਨਾਂ ਬੱਚਿਆਂ ਨੂੰ ਸਰਵ ਕਰਨ ਵਾਲੀ ਕਿਹੜੀ ਕੰਪਨੀ ਸੀ? ਕਦੇ ਸੋਚਿਆ ਕਿਸੇ ਨੇ? ਬੰਦਿਆਂ ਨੂੰ ਸਰਵ ਕਰਨ ਲਈ ਤਾਂ ਹਜ਼ਾਰਾਂ ਕੰਪਨੀਆਂ ਨੇ, ਲੇਡੀਜ਼ ਨੂੰ ਸਰਵ ਕਰਨ ਲਈ ਤਾਂ ਲੱਖਾਂ ਹੀ ਕੰਪਨੀਆਂ ਨੇ ਤੇ ਲੱਖਾਂ ਹੀ ਪਲੇਟਫਾਰਮ ਨੇ, ਪਰ ਬੱਚਿਆਂ ਨੂੰ ਸਰਵ ਕਰਨ ਲਈ ਤਾਂ ਸ਼ਾਇਦ ਕੋਈ ਹੀ ਕੰਪਨੀ ਸੀ ਜਿਸ ਨੂੰ ਕਦੇ। ਤਾਂ ਇਸ ਚੀਜ਼ ਦਾ ਫਾਇਦਾ ਚੁੱਕਦੇ ਹੋਏ ਸੁਪਮ ਮਹੇਸ਼ਵਰੀ ਨਾਮ ਦਾ ਇੱਕ ਮਾਰਵਾੜੀ ਬੰਦਾ ਸੀ ਜਿਹਨੇ ਸਟੈਪ ਚੁੱਕਿਆ ਤੇ 12 ਸਾਲਾਂ ਦੇ ਵਿੱਚ 22,000 ਕਰੋੜ ਰੁਪਏ ਦੀ ਕੰਪਨੀ ਉਹਨੇ ਖੜੀ ਕਰਤੀ। ਵੈਸੇ ਸੌਖਾ ਨਹੀਂ ਹੁੰਦਾ 22,000 ਕਰੋੜ ਰੁਪਏ ਦੀ ਕੰਪਨੀ ਖੜੀ ਕਰਨਾ, ਉਹ ਵੀ ਇੰਨੇ ਘੱਟ ਟਾਈਮ ਸਪੈਨ ਦੇ ਵਿੱਚ। ਕਈ ਕੰਪਨੀਆਂ ਨੂੰ ਤਾਂ ਸਾਰੀ ਸਾਰੀ ਉਮਰ ਲੱਗ ਜਾਂਦੀ ਹੈ ਤੇ 1000 ਕਰੋੜ ਰੁਪਏ ਦਾ ਬੈਂਚਮਾਰਕ ਵੀ ਨਹੀਂ ਉਹਨਾਂ ਤੋਂ ਕ੍ਰੋਸ ਹੁੰਦਾ, ਪਰ ਸੁਪਮ ਮਹੇਸ਼ਵਰੀ ਦੀ ਬਾਜ ਵਰਗੀ ਅੱਖ ਤੇ ਜਜ਼ਬੇ ਨੂੰ ਸਲਾਮ ਕਰਦੇ ਆ। ਕੰਪਨੀ ਦਾ ਨਾਮ ਹੈਗਾ ਦੋਸਤੋ FirstCry। ਤੁਸੀਂ ਕਦੇ ਵੀ ਕਿਸੇ ਵੱਡੇ ਸ਼ਹਿਰ ਦੇ ਵਿੱਚ ਗਏ ਹੋਵੋਗੇ ਤਾਂ ਉੱਥੋਂ ਦੀ ਲੋਕਲ ਮਾਰਕੀਟਸ ਦੇ ਵਿੱਚ, ਸ਼ਾਪਿੰਗ ਮਾਲਸ ਦੇ ਵਿੱਚ ਜਾਂ ਸ਼ਾਪਿੰਗ ਪਲਾਜ਼ਾਸ ਦੇ ਵਿੱਚ ਤੁਸੀਂ ਇਹਨਾਂ ਦਾ ਸ਼ੋਰੂਮ ਜ਼ਰੂਰ ਦੇਖਿਆ ਹੋਵੇਗਾ। ਇਹਨਾਂ ਦੇ ਪੂਰੇ ਇੰਡੀਆ ਦੇ ਵਿੱਚ ਲਗਭਗ 100 ਸ਼ਹਿਰਾਂ ਦੇ ਵਿੱਚ 400 ਸਟੋਰ ਨੇ, ਜਿੱਥੇ ਇਹ ਅਲੱਗ-ਅਲੱਗ 6000 ਬ੍ਰਾਂਡਸ ਦਾ ਸਮਾਨ ਵੇਚਦੇ ਆ ਤੇ ਡੇਲੀ ਦੀ ਇਹਨਾਂ ਦੀ 2 ਲੱਖ ਪ੍ਰੋਡਕਟ ਦੀ ਸੇਲ ਹੈਗੀ ਹੈ। ਤਾਂ ਐਵਰੇਜ ਕੱਢ ਕੇ ਦੇਖ ਲਓ ਤੁਸੀਂ, ਜੇ ਇੱਕ ਪ੍ਰੋਡਕਟ ਅਰਾਊਂਡ 500 ਰੁਪਏ ਦਾ ਵੀ ਹੋਏ ਤੇ 2 ਲੱਖ ਰੁਪਏ ਨਾਲ ਉਹਨੂੰ ਮਲਟੀਪਲਾਈ ਕਰਕੇ ਤੁਸੀਂ ਕਮੈਂਟਸ ਦੇ ਵਿੱਚ ਕੈਲਕੂਲੇਸ਼ਨ ਦੱਸੋ ਕਿੰਨੀ ਬਣਦੀ ਹੈ। ਵੈਸੇ ਤਾਂ ਇਸ ਬੰਦੇ ਨੇ ਤਿੰਨ ਹੋਰ ਵੱਡੀਆਂ ਵੱਡੀਆਂ ਕੰਪਨੀਆਂ ਵੀ ਖੜੀਆਂ ਕੀਤੀਆਂ ਨੇ, ਜਿਨ੍ਹਾਂ ਦੀ ਵੈਲਿਊਏਸ਼ਨ ਵੀ ਇਸੇ ਤਰ੍ਹਾਂ ਹਜ਼ਾਰਾਂ ਕਰੋੜਾਂ ਰੁਪਏ ਦੇ ਵਿੱਚ ਹੈਗੀ ਹੈ। ਤੇ ਜੇ ਤੁਹਾਨੂੰ ਇਹਨਾਂ ਕੰਪਨੀਆਂ ਦਾ ਨਾਮ ਪਤਾ ਤਾਂ ਤੁਸੀਂ ਕਮੈਂਟਸ ਵਿੱਚ ਜ਼ਰੂਰ ਆਪਣੀ ਨੌਲੇਜ ਸ਼ੇਅਰ ਕਰ ਸਕਦੇ ਹੋ, ਤਾਂ ਕਿ ਦੂਸਰੇ ਲੋਕਾਂ ਨੂੰ ਵੀ ਅਵੇਅਰਨੈਸ ਆਵੇ। ਖਾਸ ਕਰਕੇ ਆਪਾਂ ਪੰਜਾਬ ਦੇ ਲੋਕਾਂ ਨੂੰ ਟਾਰਗੇਟ ਕਰ ਰਹੇ ਹਾਂ ਬਿਜ਼ਨਸ ਦੇ ਲਈ। ਤਾਂ FirstCry company ਤੋਂ ਆਪਾਂ ਨੂੰ ਇਹ ਸਿੱਖਣ ਨੂੰ ਮਿਲਦਾ ਹੈ ਕਿ ਕੰਮ ਉਹ ਕਰੋ ਜਿਹੜਾ ਕੋਈ ਵੀ ਨਾ ਕਰ ਰਿਹਾ ਹੋਵੇ, ਕਿਉਂਕਿ FirstCry ਤੋਂ ਪਹਿਲਾਂ ਕੋਈ ਹੀ ਵੈਬਸਾਈਟ ਜਾਂ ਕੋਈ ਹੀ ਪਲੇਟਫਾਰਮ ਇਸ ਤਰ੍ਹਾਂ ਦਾ ਸੀਗਾ ਜਿਹੜਾ ਬੱਚਿਆਂ ਦੇ ਲਈ ਸਪੈਸੀਫਿਕ ਪ੍ਰੋਡਕਟ ਕੋਈ ਬਣਾ ਰਿਹਾ ਸੀਗਾ। ਤਾਂ ਉਸੇ ਚੀਜ਼ ਦਾ ਫਾਇਦਾ ਚੱਕਦੇ ਹੋਏ ਇਹ ਕੰਪਨੀ ਕਰੋੜਾਂ ਦੇ ਵਿੱਚ ਪਹੁੰਚ ਗਈ ਹੈ ਇਹਦੀ ਵੈਲਿਊਏਸ਼ਨ। ਤਾਂ ਜੇ ਆਪਾਂ ਨੂੰ ਕੰਮ ਕਰੀਏ ਤਾਂ ਇਸ ਤਰ੍ਹਾਂ ਦਾ ਕਰੀਏ ਕਿ ਕੋਈ ਆਪਣਾ ਨੇੜੇ ਤੇੜੇ ਨਾ ਲੱਗੇ, ਕੋਈ ਕੰਪੀਟੀਸ਼ਨ ਦੇ ਵਿੱਚ ਹੀ ਆਉਣ ਦੀ ਸੋਚੇ ਹੀ ਨਾ। ਹੁਣ ਸੋਚੋ ਜੇ FirstCry ਵਰਗਾ ਇੱਕ ਹੋਰ ਬ੍ਰਾਂਡ ਖੜਾ ਕਰਨਾ ਹੋਵੇ ਕਿਸੇ ਨੇ ਤਾਂ ਉਹਨੂੰ ਐਟਲੀਸਟ 22,000 ਕਰੋੜ ਰੁਪਏ ਦੀ ਜ਼ਰੂਰਤ ਤਾਂ ਪੈਣ ਵਾਲੀ ਹੀ ਹੈ। ਤਾਂ ਮੈਂ ਚਾਹੁੰਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਤੋਂ ਵੀ ਇਸ ਤਰ੍ਹਾਂ ਦੇ ਕੋਈ ਵੱਡੇ ਬਿਜ਼ਨਸਮੈਨ ਬਣ ਕੇ ਨਿਕਲਣ, ਤੇ ਇਸ ਲਈ ਆਪਾਂ ਇਹ ਅਵੇਅਰਨੈਸ ਦਾ ਜਿਹੜਾ ਹੈ ਮੁੱਦਾ ਚੱਕਿਆ ਹੈਗਾ ਪੰਜਾਬੀਆਂ ਦੇ ਲਈ। ਤਾਂ ਤੁਹਾਨੂੰ ਇਹ ਜਾਣਕਾਰੀ ਕਿਵੇਂ ਲੱਗੀ, ਕਮੈਂਟ ਦੇ ਵਿੱਚ ਆਪਣਾ ਐਕਸਪੀਰੀਅੰਸ ਜ਼ਰੂਰ ਸ਼ੇਅਰ ਕਰਿਓ, ਤਾਂ ਕਿ ਆਪਾਂ ਆਉਣ ਵਾਲੀਆਂ ਵੀਡੀਓਜ਼ ਵਿੱਚ ਹੋਰ ਵਧੀਆ ਮਿਹਨਤ ਕਰਕੇ ਆਪਾਂ ਵਧੀਆ ਕੰਟੈਂਟ ਬਣਾ ਸਕੀਏ। Thank you.